ਨਾ, ਛੋਟੇ Sidhu ਨੂੰ ਜਨਮ ਲੈਣ ਲਈ ਵੱਡੇ Sidhu ਨੂੰ ਮਰਨਾ ਪਿਆ ਹੈਗਾ। ਇਹ ਗੱਲ ਤੇ ਗੌਰ ਜ਼ਰੂਰ ਰੱਖਿਓ।
ਛੋਟੇ Sidhu ਦੇ ਜਨਮ ਲੈਣ ਲਈ ਵੱਡੇ Sidhu Moosewala ਦਾ ਮਰਨਾ ਜ਼ਰੂਰੀ ਸੀਗਾ। ਇਹ ਗੱਲ ਹਮੇਸ਼ਾ ਸਾਨੂੰ ਯਾਦ ਰੱਖਣੀ ਚਾਹੀਦੀ ਹੈ। ਬਾਬੇ ਟੈਲੀਕਾਮ ਨੇ ਅੱਜ ਆਪਣੇ ਚੈਨਲ ਦੇ ਉੱਤੇ ਇੱਕ ਇੰਟਰਵਿਊ ਕੀਤੀ Billa Sidhu Ghuman ਦੀ, ਜਿਸ ਦੇ ਵਿੱਚ Sidhu Moosewala ਤੇ ਛੋਟੇ Sidhu ਦੇ ਬਾਰੇ ਬਹੁਤ ਵੱਡੀਆਂ ਗੱਲਾਂ ਕਹੀਆਂ। ਬਿੱਲੇ ਨੇ ਸਭ ਤੋਂ ਪਹਿਲਾਂ ਇਹ ਗੱਲ ਕਹੀ ਕਿ ਛੋਟੇ Sidhu ਦੇ ਜਨਮ ਲੈਣ ਲਈ ਵੱਡੇ Sidhu ਦਾ ਮਰਨਾ ਜ਼ਰੂਰੀ ਸੀਗਾ। ਇਹ ਗੱਲ ਸਾਨੂੰ ਕਦੇ ਭੁੱਲਣੀ ਨਹੀਂ ਚਾਹੀਦੀ। Sidhu Moosewala ਨੇ ਬਹੁਤ ਵੱਡੀ ਭਗਤੀ ਕੀਤੀ ਸੀ, ਤਾਂ ਜਾ ਕੇ ਉਸ ਦਾ 24-25 ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਇੱਕ ਵੱਡਾ ਨਾਂ ਹੋਇਆ ਸੀ, ਜਿਸ ਦੇ ਵਿੱਚ ਕਿ ਬਾਲੀਵੁੱਡ ਹਾਲੀਵੁੱਡ ਤੱਕ ਉਹਦਾ ਨਾਮ ਗੂੰਜਿਆ। ਪਰ ਸਾਨੂੰ ਇਹ ਵੀ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਇਹ ਛੋਟੇ Sidhu ਨੇ ਵੀ ਕੋਈ ਭਗਤੀ ਕੀਤੀ ਹੋਊ, ਜਿਸ ਦਾ ਕਿ ਨਾਮ ਜੰਮਣ ਸਾਰ ਹੀ ਇੰਨਾ ਗੂੰਜਿਆ ਕਿ ਵੱਡੇ ਹੋਣ ਤੱਕ ਤਾਂ ਪਤਾ ਨਹੀਂ ਇਹਦਾ ਨਾਮ ਕਿੱਥੋਂ ਤੱਕ ਗੂੰਜਣਾ। ਬਿੱਲੇ Sidhu ਨੇ ਇਹ ਵੀ ਗੱਲ ਕਹੀ ਕਿ ਇੱਕ ਕੁੱਖ ਚੋਂ ਦੋਨਾਂ ਸਿੱਧੂਆਂ ਨੇ ਜਨਮ ਲੈਣਾ ਵੀ ਬਹੁਤ ਵੱਡੀ ਗੱਲ ਆ। ਬਿੱਲੇ ਨੇ ਇਹ ਵੀ ਦੱਸਿਆ ਕਿ ਛੋਟੇ Sidhu ਦੀਆਂ ਹਰਕਤਾਂ ਤੇ ਝਾਕਣੀ ਬਿਲਕੁਲ Sidhu Moosewala ਦੀ ਤਰ੍ਹਾਂ ਗੀ। ਬਾਕੀ ਤੁਹਾਡਾ ਕੀ ਵਿਚਾਰ ਆ ਕਿ Sidhu Moosewala ਵਾਪਸ ਮੁੜਿਆ ਆ ਛੋਟੇ Sidhu ਦੇ ਰੂਪ ਦੇ ਵਿੱਚ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਰਾਏ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।